ਮੇਰਾ ਨਾਮ ਰਾਜਗੁਰੂ ਸ਼ਰਮਾ ਹੈ।
ਅੱਛਾ ਜੀ।
ਮੈਂ ਐਜ਼ ਏ ਪੀਐਨਬੀ ਚ ਕਲੈਰੀਕਲ ਸਟਾਫ ਤੇ ਕੰਮ ਕਰਦਾ। ਸਵੇਰ ਉੱਠ ਕੇ 5 ਵਜੇ ਮੈंने ਚਾਹ ਬਣਾ ਕੇ ਪੀਤੀ ਹੈ ਜੀ। ਚਾਹ ਬਣਾਉਣ ਤੋਂ ਬਾਅਦ ਪੀ ਕੇ ਮੈंने ਆਪਦਾ ਫਿਰ ਨਹਾ ਧੋ ਕੇ ਜੋਤ ਬੱਤੀ ਕਰੀ ਹੈ। ਜੋਤ ਬੱਤੀ ਕਰਕੇ ਜੀ ਮੈਂ 6:30 ਵਜੇ ਦਾ ਟਾਈਮ ਸੀ ਸ਼ਾਇਦ, ਪਤਾ ਨਹੀਂ 6:45 ਵਜੇ ਦਾ ਸੀ, ਮੈਂ ਧਿਆਨ ਨਹੀਂ ਮਾਰਿਆ। ਮੈਂ ਆਪਦਾ ਗੱਡੀ ਲੈ ਕੇ ਜੀ ਆਪਦੇ ਬੱਚਿਆਂ ਨੂੰ ਲੈ ਕੇ ਆਪਦੀ ਸਿਸਟਰ ਕੋਲੇ ਮਿਲਣ ਚਲਾ ਗਿਆ। ਉਹ ਮੈਂ ਕਿਹਾ ਬੱਚਿਆਂ ਨੂੰ ਚਲੋ ਵਿਰ ਵਿਰ ਕਰੀ ਜਾਂਦੇ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਮਾੜਾ ਮੋਟਾ ਇਹਦਾ ਮਨ ਪਰਚਈਆ ਕਰਵਾ ਦਾਂਗੇ ਤੇ ਠੀਕ ਹੋ ਜਾਊਗਾ ਸਾਰਾ ਕੁਝ। ਉਸ ਤੋਂ ਬਾਅਦ ਜੀ ਮੈਂ ਸ਼ਾਮ ਨੂੰ ਆਇਆ, ਮੇਰੇ ਬੱਚੇ ਮੈਂ ਮੰਮਾ ਕੋਲੇ ਛੱਡ ਤੇ, ਮੇਰਾ ਮਾਸੀ ਦਾ ਲੜਕਾ ਹੈ, ਮੇਰੀ ਬੂਆ ਦਾ ਲੜਕਾ ਹੈ। ਉਹ ਮੈਨੂੰ ਕਿਸੇ ਗੁਆਂਢੀ ਦਾ ਫੋਨ ਆਇਆ, ਕਹਿੰਦੇ ਯਾਰ ਤੁਹਾਡੇ ਕੈਮਰੇ ਕੁਮਰੇ ਲਮਕੀ ਜਾਂਦੇ ਆ ਕਹਿੰਦੇ। ਮੈਂ ਕਿਹਾ ਯਾਰ ਕੀ ਹੋ ਗਿਆ, ਦੇਖੀ ਮਾੜਾ ਜਿਹਾ ਕੈਮਰੇ ਚੱਲ ਨਹੀਂ ਰਹੇ ਮੇਰੇ। ਮੈਂ ਦੇਖਿਆ ਜੀ ਕੈਮਰੇ ਚੱਲ ਨਹੀਂ ਰਹੇ। ਇਹਨਾਂ ਨੇ ਮੈਨੂੰ ਮੁੰਡੇ ਨੇ ਦੱਸਿਆ, ਕਹਿੰਦਾ ਯਾਰ ਲੱਗਦਾ ਵੀ ਤੋੜਿਆ ਲੱਗਦਾ। ਮੈਂ ਜੀ ਵਰਧਮਾਨ ਚੌਂਕੀ ਦੇ ਵਿੱਚ ਫੋਨ ਕਰਿਆ, ਮੈਂ ਕਿਹਾ ਜੀ ਐਂ ਕਰਕੇ ਮੈਨੂੰ ਇਹ ਲੱਗਦਾ ਵੀ ਮੇਰੇ ਘਰੇ ਕੋਈ ਨੁਕਸਾਨ ਹੋਇਆ ਲੱਗਦਾ। ਉਸ ਤੋਂ ਬਾਅਦ ਜੀ ਅਸੀਂ, ਮੈਂ, ਮੇਰੀ ਬੂਆ ਦਾ ਲੜਕਾ, ਅਸੀਂ ਆ ਗਏ। ਆ ਕੇ ਅਸੀਂ 10 ਮਿੰਟ ਖੜੇ ਰਹੇ, ਮੈਂ ਉਹਨਾਂ ਦੇ ਹੀ ਚਲਾ ਗਿਆ ਜਿਨ੍ਹਾਂ ਨੇ ਮੈਨੂੰ ਦੱਸਿਆ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਕੈਮਰੇ ਤਾਂ ਲੱਗ ਨਹੀਂ ਲਏ, ਟੁੱਟੇ ਆ ਆਪਣੇ, ਤੈਨੂੰ ਵੈਸੇ ਹੀ ਭੁਲੇਖਾ ਲੱਗ ਗਿਆ ਤੇ ਲਮਕ ਤਾਂ ਚਲੋ ਮਾੜਾ ਮੋਟਾ ਹੋ ਸਕਦਾ ਕੋਈ ਨਟ ਲੂਜ਼ ਹੋਣਾ ਜਾਂ ਕੋਈ ਵੈਸੇ ਹੀ ਲਮਕ ਰਿਹਾ ਹੋਣਾ ਜਾਂ ਪਹਿਲਾਂ ਤੋਂ ਵੀ ਸੀਗਾ ਥੋੜਾ ਜਿਹਾ ਇਹ। ਇਹੋ ਜੀ ਗੱਲ ਨਹੀਂ, ਕਿਸੇ ਨੇ ਭੰਨੇ ਭੁੰਨੇ ਨਹੀਂ ਉਹ, ਤੇ ਐਵੇਂ ਆਪਾਂ ਕੋਈ ਗਲਤ ਦੋਸ਼ ਨਹੀਂ ਲਗਾਉਂਦੇ। ਜਦੋਂ ਜੀ ਅਸੀਂ ਗੇਟ ਖੋਲਿਆ 10 ਕੁ ਮਿੰਟਾਂ ਬਾਅਦ, ਮੈਂ ਕਿਹਾ ਲਲਿਤ ਆ ਜਾ ਆਪਾਂ ਅੰਦਰ ਚੱਲਦੇ ਆਂ। ਇੱਥੋਂ ਸਮੈਲ ਆਉਣ ਲੱਗ ਗਈ। ਮੈਂ ਜਦੋਂ ਗੇਟ ਖੋਲਿਆ ਮੈਂ ਨੀਚੇ ਦੇਖਿਆ ਅਚਾਨਕ, ਮੈਂ ਕਿਹਾ ਯਾਰ ਆਹ ਕਿਵੇਂ ਖਿੰਡਿਆ ਪਿਆ। ਮੈਂ ਉੱਪਰ ਮਾਰੀ ਜੀ ਝਾਤੀ, ਉੱਪਰੋਂ ਸਾਰੀ ਪੀਓਪੀ ਥੱਲੇ। ਥੋੜਾ ਜਿਹਾ ਅੱਗੇ ਆਇਆ ਮੈਂ, ਰਸੋਈ ਤੇ ਲਾਈਟ ਜਗਾਈ ਜੀ, ਮੇਰੇ ਹੋਸ਼ ਹੀ ਉੱਡ ਗਏ ਜੀ ਇਹ ਘਰੇ।
ਸਾਨੂੰ ਤਾਂ ਐਂ ਸੀ ਸਿਲੰਡਰ ਫਟ ਗਿਆ ਕਿਤੇ।
ਮੈਨੂੰ ਇਦਾਂ ਸੀ ਵੀ ਸਿਲੰਡਰ ਫਟਿਆ, ਕਿਉਂਕਿ ਰਸੋਈ ਦੇ ਡੱਬੇ ਡੁੱਬੇ ਜੇ ਸਹੁਰੇ ਆਏ। ਸਿਲੰਡਰ ਸਭ ਤੋਂ ਪਹਿਲਾਂ ਜੀ ਅਸੀਂ ਸਿਲੰਡਰ ਬੰਦ ਕਰਕੇ ਬਾਹਰ ਕੱਢੇ। ਜਦੋਂ ਥੋੜਾ ਗਾਂਹ ਪਰੇ ਇੱਥੇ ਦੇਖਿਆ ਜੀ, ਇੱਥੇ ਮੇਰਾ ਬਹੁਤ ਵੱਡਾ ਮੰਦਿਰ ਸੀਗਾ ਜੀ, ਜੋ ਕਿ ਜਮਾਂ ਹੀ ਦੇਖ ਲਓ ਤੁਹਾਡੇ ਸਾਹਮਣੇ ਆ, ਕੁਝ ਵੀ ਹੈ ਨਹੀਂ ਆ।
ਕੀ ਲੱਗਦਾ ਜੀ ਇਹ ਫਿਰ ਕਿਸ ਤਰ੍ਹਾਂ ਹੋਇਆ ਹਾਦਸਾ?
ਤੁਸੀਂ ਦੇਖ ਲਓ ਜੀ ਆਪਦੇ ਹਿਸਾਬ ਨਾਲ ਕਿਵੇਂ ਲੱਗਦਾ।
ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ?
ਸਰ ਘਰ ਬੰਦਾ ਬਹੁਤ ਮੁਸ਼ਕਿਲ ਨਾਲ ਬਣਾਉਂਦਾ।
ਨਹੀਂ, ਸ਼ੱਕ ਕਿਸੇ ਦੇ ਉੱਤੇ ਹੋਵੇ ਤੁਹਾਨੂੰ? ਵਰਧਮਾਨ ਚੌਂਕੀ ਤੁਸੀਂ ਕੰਪਲੇਂਟ ਕੀਤੀ ਤੇ ਉੱਥੋਂ ਪੁਲਿਸ ਵਾਲੇ ਕੋਈ ਆਏ?
ਆ ਰਿਹਾ ਜੀ, ਉਹਨਾਂ ਨਾਲ ਗੱਲ ਹੋ ਗਈ, ਆ ਰਹੇ।
ਅੱਛਾ, ਤੇ ਕੀ ਇਹ ਬਲਾਸਟ ਹੋਇਆ ਜਾਂ?
ਮੈंने ਬੈਂਕ ਤੋਂ ਲੋਨ ਲੈ ਕੇ ਘਰ ਬਣਾਇਆ ਜੀ ਇਹ।
ਠੀਕ।
ਬੜੀ ਮੁਸ਼ਕਿਲ ਨਾਲ ਜਿਹੜੀ ਕਿ ਬੰਦਾ ਘਰ ਬਣਾਉਂਦਾ ਹੈ, ਬੜੇ ਚਾਵਾਂ ਨਾਲ।
ਭੇਦ ਭਰੇ ਹਾਲਾਤਾਂ 'ਚ ਨੁਕਸਾਨ ਹੋਇਆ ਤੁਹਾਡਾ, ਕਹਿ ਸਕਦੇ ਹਾਂ ਆਪਾਂ। ਸ਼ੱਕੀ ਹਾਲਾਤਾਂ 'ਚ ਹੋਇਆ।
ਕੁਛ ਨਹੀਂ ਕਹਿ ਸਕਦਾ ਸਰ ਮੈਂ, ਕਿਉਂਕਿ ਮੈਂ ਇਸ ਟਾਈਮ ਬਹੁਤ ਪਰੇਸ਼ਾਨ ਹਾਂ।
ਮੈਂ ਸ਼ਿਵ ਜੋਸ਼ੀ ਜੀ, ਉਪ ਰਾਸ਼ਟਰੀ ਪ੍ਰਧਾਨ ਸ਼ਿਵ ਸੈਨਾ ਹਿੰਦ ਤੋਂ ਜੀ। ਸਾਡੇ ਰਿਸ਼ਤੇਦਾਰ ਹੈ ਮੁੰਡਾ, ਮੇਰਾ ਭਰਾ ਹੈ, ਮਾਸੀ ਦਾ ਮੁੰਡਾ ਜੀ ਰਾਜਗੁਰੂ। ਅੱਜ ਇਹਨਾਂ ਦਾ ਕੋਈ ਘਰੇ ਆਖਰੀ ਚ ਥੋੜਾ ਜਿਹਾ ਮੀਆਂ ਬੀਬੀ ਦਾ ਸੀਗਾ, ਇਹ ਮੇਰੇ ਕੋਲੇ ਆਇਆ ਕਿ ਆਪਾਂ ਚੱਲ ਕੇ ਆਣਾ। ਜਦੋਂ ਅਸੀਂ ਆ ਕੇ ਇੱਥੇ ਦੇਖਿਆ, ਘਰ ਖੋਲਿਆ ਤੇ ਇਹਦੇ ਵਿੱਚ ਪੂਰਾ ਧੂੰਆਂ ਧਾਰ ਤੇ ਬੁਰਾ ਹਾਲ, ਪੂਰੀ ਯਾਨੀ ਕਿ ਕੋਠੀ ਮੱਚ ਚੁੱਕੀ ਹੈ, ਅੰਦਰੋਂ ਮਿੱਟੀ ਹੋ ਚੁੱਕੀ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਦੇਖੋ ਜੀ, ਜੋ ਵੀ ਨੁਕਸਾਨ ਤਾਂ ਹੁਣ ਸਾਰੇ ਹੀ ਹੋ ਗਏ ਜੀ, ਪੀਓਪੀ, ਅੱਗ, ਪੱਖੇ, ਟੂਬਾਂ ਸਭ ਪਿੰਗਲ ਕੇ ਥੱਲੇ ਡਿੱਗ ਪਈਆਂ। ਹੁਣ ਆਏ ਜਦੋਂ ਅਸੀਂ ਖੋਲਿਆ, ਸਾਨੂੰ ਐ ਲੱਗਾ ਕਿ ਸਿਲੰਡਰ ਫਟ ਗਿਆ। ਜਦੋਂ ਅਸੀਂ ਦੇਖਿਆ ਧਿਆਨ ਨਾਲ ਕਿ ਧੂੰਆਂ ਹੀ ਆ ਰਿਹਾ। ਫਿਰ ਅਸੀਂ ਜਦੋਂ ਜਾ ਕੇ ਪਹਿਲਾਂ ਤਾਂ ਸਿਲੰਡਰ ਲਾਏ, ਦੋ ਸਿਲੰਡਰ ਪਏ ਸੀ ਅੰਦਰ ਤੇ ਦੋਨਾਂ ਨੂੰ ਸਿਲੰਡਰ ਨੂੰ ਬਾਹਰ ਕੱਢਿਆ। ਉਸ ਤੋਂ ਬਾਅਦ ਦੇਖਿਆ ਕਿ ਇਹਦਾ ਸਾਰਾ ਫੀਟਿੰਗ ਫੂਟਿੰਗ ਸਾਰੀ ਹੀ ਮੱਚ ਗਈ ਅੰਦਰੋਂ।
ਸਰ, ਕਾਰਨ ਕੀ ਲੱਗਦਾ ਤੁਹਾਨੂੰ?
ਕਾਰਨ ਕੁਝ ਵੀ ਕਹਿ ਸਕਦੇ ਹਾਂ ਦੇਖੋ ਜੀ, ਕਿਉਂਕਿ ਇਹਨਾਂ ਨੇ ਮੰਦਰ ਵੀ ਸੀਗਾ ਅੰਦਰ, ਜਾਂ ਇਹਨਾਂ ਦੇ 2 ਦਿਨਾਂ ਦੀ ਇਹਨੇ ਜਿਵੇਂ ਇਹ ਕਹਿ ਰਿਹਾ ਕਿ ਮੈਨੂੰ ਧਮਕੀ ਆਈ ਹੈ ਜਾਂ ਕੁਛ ਆਈ ਹੈ।
ਅੱਛਾ, ਕੈਮਰੇ ਦੇਖਣ ਆਏ ਸੀ?
ਕੈਮਰੇ ਤੋਂ ਦੇਖੇ ਤੋਂ ਹੀ ਪਤਾ ਲੱਗੂਗਾ, ਕਿਉਂਕਿ ਕੈਮਰੇ ਦੀ ਜਿਹੜੀ ਫਿਟਿੰਗ ਉਹ ਸਾਰੀ ਮੱਚ ਚੁੱਕੀ ਹੈ। ਹੁਣ ਉਹਦੀ ਚਿੱਪ ਕੱਢ ਕੇ ਹੀ ਪਤਾ ਲੱਗੂਗਾ ਕਿ ਇਹਦੇ ਵਿੱਚ ਕੀ।
ਲੱਗਦਾ ਭੇਦ ਭਰੇ ਹਾਲਾਤਾਂ 'ਚ ਲੱਗੀ ਹੈ?
ਹਾਂ, ਪਲੇਟ ਹਾਲਾਤਾਂ 'ਚ ਹੀ ਲੱਗ ਰਿਹਾ ਜੀ।
ਸ਼ੱਕੀ ਹੈ ਜੀ।
ਸਹੁਰੇ ਹੋਰੇ ਵੀ
ਹਾਂ, ਸ਼ੱਕੀ, ਹਾਂ।
ਤੇ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਗਈ?
ਤੰਗ ਕਰਦੇ ਨੇ।
ਹਾਂ, ਉਹ ਪੁਲਿਸ ਨੂੰ ਕੀਤਾ ਪਿਆ। ਉਹ ਪੁਲਿਸ ਨੂੰ ਹਜੇ ਤੱਕ ਤਾਂ ਆਈ ਨਹੀਂ ਸਮਝ ਆ ਰਹੀ ਕਿ ਦੀਪਨਗਰ ਗਲੀ ਕਿਹੜੀ ਹੈ ਜੀ।
ਅੱਛਾ।
ਹਾਂ, 2 ਘੰਟੇ ਹੋ ਗਏ ਉਹਨੂੰ ਫੋਨ ਕੀਤੇ ਨੂੰ ਵੀ। ਕਦੇ ਉਹ ਕਹਿੰਦੇ ਜੀ ਅਸੀਂ ਕ੍ਰਿਸ਼ਨ ਵਾਲੇ ਪਾਸੇ ਖੜੇ ਆ ਜੀ, ਕਦੇ ਕਹਿੰਦੇ ਅਸੀਂ ਫਾਟਕਾਂ ਵਾਲੇ ਪਾਸੇ ਖੜੇ ਆ। ਜਿਹਨੂੰ ਆਈ ਨਹੀਂ ਪਤਾ ਕਿ ਮੇਨ ਨੰਬਰ ਦੀਪ ਨੰਬਰ ਗਲੀ ਕਿਹੜੀ ਹੈ, ਉਹਨੇ ਕੀ ਕਰਨਾ ਕੀ ਕਰਾਉਣਾ ਜੀ।
2 ਘੰਟਿਆਂ ਤੋਂ ਆਏ ਨਹੀਂ ਹਜੇ?
ਹਜੇ ਤੱਕ ਤਾਂ ਆਏ ਨਹੀਂ ਜੀ ਕੋਈ।